ਹਾਂ ਠੀਕ ਹੈ, ਓਕੇ। ਹੁੰਦੇ ਧੀਆਂ ਪੁੱਤ ਜਵਾਨ ਜਦੋਂ, ਰਵੇ ਆਈ ਸਕੰਜੇ ਜਾਣੇ ਉਦੋਂ। ਡਰ ਲੱਗਦਾ ਬੁਰੇ ਜਮਾਨੇ ਤੋਂ, ਡਰ ਲੱਗਦਾ ਬੁਰੇ ਜਮਾਨੇ ਤੋਂ, ਗੱਲ ਵੱਢ ਐਸੀ ਕੋਈ ਖਾ ਜਾਏ ਨਾ। ਓਏ ਪੁੱਤ ਲੱਗ ਜਾਵੇ ਨਾ ਨਸ਼ਿਆਂ ਤੇ, ਧੀ ਦਾਗ ਪੱਗ ਨੂੰ ਲਾ ਜਾਏ ਨਾ। ਪੁੱਤ ਲੱਗ ਜਾਵੇ ਨਾ ਨਸ਼ਿਆਂ ਤੇ,
ਧੀ ਦਾਗ ਪੱਗ ਨੂੰ ਲਾ ਦੇ ਨਾ।
ਰਲ ਕੇ ਚੱਲੋ। ਤੁਹਾਡੇ ਵੀ ਸਾਲਿਓ ਪੰਜ ਕੁ ਦਿਨ ਮਕਾਨ ਵਾਲੇ ਬੀਬੀਆਂ ਨੂੰ ਲਾਉਣੇ ਪੈਣੇ ਆ। ਹਾਂ ਠੀਕ ਹੈ, ਓਕੇ। ਹੁੰਦੇ ਧੀਆਂ ਪੁੱਤ ਜਵਾਨ ਜਦੋਂ, ਰਵੇ ਆਈ ਸਕੰਜੇ ਜਾਣੇ ਉਦੋਂ। ਡਰ ਲੱਗਦਾ ਬੁਰੇ ਜਮਾਨੇ ਤੋਂ, ਡਰ ਲੱਗਦਾ ਬੁਰੇ ਜਮਾਨੇ ਤੋਂ, ਗੱਲ ਵੱਢ ਐਸੀ ਕੋਈ ਖਾ ਜਾਏ ਨਾ। ਓਏ ਪੁੱਤ ਲੱਗ ਜਾਵੇ ਨਾ ਨਸ਼ਿਆਂ ਤੇ, ਧੀ ਦਾਗ ਪੱਗ ਨੂੰ ਲਾ ਜਾਏ ਨਾ। ਪੁੱਤ ਲੱਗ ਜਾਵੇ ਨਾ ਨਸ਼ਿਆਂ ਤੇ,
ਧੀ ਦਾਗ ਪੱਗ ਨੂੰ ਲਾ ਦੇ ਨਾ।
ਰਲ ਕੇ ਚੱਲੋ। ਤੁਹਾਡੇ ਵੀ ਸਾਲਿਓ ਪੰਜ ਕੁ ਦਿਨ ਮਕਾਨ ਵਾਲੇ ਬੀਬੀਆਂ ਨੂੰ ਲਾਉਣੇ ਪੈਣੇ ਆ। ਹਾਂ ਠੀਕ ਹੈ, ਓਕੇ। ਹੁੰਦੇ ਧੀਆਂ।